ਤੇ ਹੁਣ ਜੋ ਵੀ ਮਾਤਾ ਦਾ ਲੰਗਰ ਧੂਮ ਧਾਮ ਨਾਲ ਚੱਲ ਰਿਹਾ, ਸਭ ਸੰਗਤ ਦਾ ਭਲਾ ਹੋ ਰਿਹਾ, ਸਭ ਸੰਗਤ ਦੀ ਮਨੋਕਾਮਨਾ ਪੂਰੀਆਂ ਹੋ ਰਹੀਆਂ।
ਇਹ ਮਾਂ ਨੈਣਾ ਦੇਵੀ ਦਾ ਚਾਲਾ ਹੈ, ਜੋ ਨੈਣਾ ਦੇਵੀ ਦਾ ਚਾਲਾ, ਸਾਉਣ ਦੇ ਚਾਲੇ ਹਰ ਸਾਲ ਮਾਤਾ ਰਾਣੀ ਦਾ ਚਾਲਾ ਆਉਂਦਾ ਹੈ, ਜੋ ਕਿ ਮਾਂ ਮਾਈ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਉਂਦੇ ਆ। ਹਰ ਸਾਲ ਹੋ ਗਏ ਲੰਗਰ ਲਗਾਉਂਦੇ ਨੂੰ।
ਤਾਂ ਇਹ ਤੇ ਗੁਰੂਆਂ ਦੀ ਸੇਵਾ, ਗੁਰੂਆਂ ਪੀਰਾਂ ਸਾਰਿਆਂ ਦੀ ਸੇਵਾ ਕਰਨੀ ਚਾਹੀਦੀ ਆ। ਆਪਣੇ ਬੱਚਿਆਂ ਨੂੰ ਸਿਖਾਓ ਅੱਗੇ ਅੱਗੇ। ਅੱਗੇ ਬੱਚੇ ਗੁਰੂਆਂ ਨਾਲ ਜੁੜਦੇ ਨਹੀਂ ਹੈਗੇ, ਗੁਰੂਆਂ ਨਾਲ ਜੁੜ।
ਮੈਂ ਮਨਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੋਪੜ ਰੋਡ ਕੁਰਾਲੀ, ਜਾਣੀ ਕਿ ਵਾਰਡ ਨੰਬਰ 17 ਵਿਖੇ, ਜਿੱਥੇ ਸੇਵਾਦਾਰਨੀ ਨਿਰਮਲ ਕੌਰ ਵੱਲੋਂ ਮਾਂ ਨੈਣਾ ਦੇਵੀ ਨੂੰ ਸਮਰਪਿਤ ਲੰਗਰ ਲਗਾਇਆ ਗਿਆ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਲੰਗਰ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਬੇਨਤੀ ਕੀਤੀ ਜਾਂਦੀ ਹੈ ਕਿ ਮਾਂ ਮਾਈ ਦਾ ਭੰਡਾਰਾ ਜੋ ਕਿ ਗਰਮ ਗਰਮ ਪੂਰੀ ਹੈ, ਗਰਮ ਗਰਮ ਛੋਲੇ ਹੈ, ਗਰਮ ਗਰਮ ਕੱਦੂ ਦੀ ਸਬਜ਼ੀ ਹੈ। ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਗਰਮਾ ਗਰਮ ਪੂਰੀਆਂ ਤੇ ਗਰਮਾ ਗਰਮ ਛੋਲੇ, ਗਰਮਾ ਗਰਮ ਸਬਜ਼ੀ, ਠੰਡਾ ਠਾਰ ਪਾਣੀ, ਪਾਣੀ 'ਚ ਬਰਫ਼ ਪਾਈ ਹੋਈ ਹੈ। ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਮਾਈ ਦੇ ਭੰਡਾਰੇ 'ਚ ਟੈਂਪੂ ਵਾਲੇ ਭਗਤਾਂ ਨੂੰ ਬੇਨਤੀ ਹੈ ਵੀ ਜੀ ਟੈਂਪੂ ਸਾਈਡ 'ਤੇ ਲਾਓ, ਲੰਗਰ ਛਕਾਓ। ਮਾਂ ਮਾਈ ਦੇ ਭਗਤਾਂ ਨੂੰ ਬੇਨਤੀ ਹੈ ਜੀ ਕਿ ਮਾਂ ਮਾਈ ਦਾ ਭੰਡਾਰਾ ਦੁਰਤ ਚੱਲ ਰਿਹਾ ਜੀ। ਗਰਮਾ ਗਰਮ ਪੂਰੀਆਂ ਤੇ ਗਰਮਾ ਗਰਮ ਛੋਲੇ ਜਿਹੜੇ ਬਣੇ ਪੋਲੇ ਪੋਲੇ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਮਾਂ ਮਾਈ ਦਾ ਭੰਡਾਰਾ, ਗਰਮਾ ਗਰਮ ਸਬਜ਼ੀ ਤੇ ਗਰਮਾ ਗਰਮ ਛੋਲੇ ਤੇ ਨਾਲ ਨੂੰ ਗਰਮਾ ਕੱਦੂ ਸਬਜ਼ੀ ਹੈ, ਠੰਡਾ ਠਾਰ ਪਾਣੀ, ਮੌਸਮ ਵੀ ਠੰਡਾ ਤੇ ਪਾਣੀ ਵੀ ਠੰਡਾ, ਲੰਗਰ ਜ਼ਰੂਰ ਛਕ ਕੇ ਜਾਣਾ। ਆਉਣ ਜਾਣ ਵਾਲੇ ਯਾਤਰੀ ਨੂੰ ਬੇਨਤੀ ਹੈ ਜੀ, ਮਾਂ ਮਾਈ ਦਾ ਭੰਡਾਰਾ ਚੱਲ ਰਿਹਾ ਜੀ, ਸੇਵਾਦਾਰ ਸੇਵਾ ਕਰ ਰਹੇ ਆ। ਜੋ ਵੀ ਮਾਂ ਮਾਈ ਦੇ ਭੰਡਾਰੇ ਸੇਵਾ ਕਰਦਾ, ਮਾਂ ਮਾਈ ਦੀ ਯਾਤਰਾ ਸਫਲ ਕਰਦੀ ਹੈ, ਉਹਦੀ ਮਨੋਕਾਮਨਾ ਪੂਰੀ ਕਰਦੀ ਹੈ ਮਾਤਾ। ਜੋ ਵੀ ਨਰਾਤਿਆਂ ਵਿੱਚ ਮਾਂ ਮਾਈ ਸੇਵਾ ਕਰਦਾ ਹੈ, ਮਾਂ ਮਾਈ ਦੀ ਮਨੋਕਾਮਨਾ ਪੂਰੀ ਕਰਦੀ ਹੈ, ਤਰੱਕੀਆਂ ਬਖਸ਼ਦੀ ਹੈ ਮਾਤਾ, ਉਹਦੀ ਕਮਾਈ 'ਚ ਵਾਧਾ ਪਾਉਂਦੀ ਹੈ ਮਾਤਾ। ਉੱਠਣ ਵੇਲੇ ਜੈ ਮਾਤਾ ਦੀ, ਬੈਠਣ ਵੇਲੇ ਜੈ ਮਾਤਾ ਦੀ, ਆਉਣ ਵੇਲੇ ਜੈ ਮਾਤਾ ਦੀ, ਜਾਣ ਵੇਲੇ ਜੈ ਮਾਤਾ ਦੀ। ਆ ਜਾਓ ਆਪਾਂ।
ਬਲਜੀਤ, ਤੂੰ ਆ ਜਾ।
ਇਸ ਭੰਡਾਰੇ ਵਿੱਚ ਮਾਂ ਮਾਈ ਨੇ ਵੀ ਚਲਾਇਆ ਹੋਇਆ ਹੈ ਗਰਮਾ ਗਰਮ। ਮਾਂ ਮਾਈ ਦੇ ਭਗਤਾਂ ਨੂੰ ਬੇਨਤੀ ਹੈ ਕਿ ਮਾਂ ਮਾਈ ਦਾ ਭੰਡਾਰਾ ਜੋ ਵੀ ਐਡਜਸਟ ਆ ਜਾਓ। ਮਾਂ ਮਾਈ ਦੇ ਭਗਤਾਂ ਨੂੰ ਬੇਨਤੀ ਹੈ ਜੀ ਕਿ ਮਾਂ ਮਾਈ ਦਾ ਭੰਡਾਰਾ ਤੁਰਤ ਚੱਲ ਰਿਹਾ ਹੈ। ਗਰਮਾ ਗਰਮ ਸਬਜ਼ੀ ਤੇ ਗਰਮਾ ਗਰਮ ਪੂਰੀਆਂ ਤੇ ਗਰਮਾ ਗਰਮ ਕੱਦੂ ਸਬਜ਼ੀ ਹੈ ਤੇ ਨਾਲ ਨੂੰ ਗਰਮਾ ਗਰਮ ਜਲੇਬੀ ਹੈ। ਲੰਗਰ ਜ਼ਰੂਰ ਛਕ ਕੇ ਜਾਓ ਜੀ। ਉਸ ਮਾਂ ਨੈਣਾ ਦੇਵੀ ਲੰਗਰ ਚੱਲ ਰਿਹਾ ਜੀ। ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਮਾਂ ਮਾਈ ਦਾ ਭੰਡਾਰਾ ਚੱਲ ਰਿਹਾ ਜੀ। ਗਰਮਾ ਗਰਮ ਪੂਰੀਆਂ ਤੇ ਗਰਮਾ ਗਰਮ ਛੋਲੇ ਹੈ ਤੇ ਗਰਮਾ ਗਰਮ ਕੱਦੂ ਸਬਜ਼ੀ ਹੈ ਜੀ, ਨਾਲ ਨੂੰ ਜਲੇਬੀਆਂ, ਠੰਡਾ ਠਾਰ ਪਾਣੀ। ਲੰਗਰ ਛਕੋ, ਮਾਂ ਮਾਈ ਦੇ ਗੁਣ ਗਾਓ ਤੇ ਆਪਣਾ ਜੀਵਨ ਸਫਲ ਬਣਾਓ। ਠੰਡਾ ਠਾਰ ਪਾਣੀ।
ਠੀਕ ਠਾਕ ਚੱਲਦਾ ਜੀ।
ਹਾਂ।
ਐਨ ਪੂਰੀ ਤਰ੍ਹਾਂ ਨਾਲ ਬਾਬਾ ਜੀ ਮਾਤਾ ਜੀ ਦਾ ਲੰਗਰ ਲਾਇਆ। ਜੋ ਵੀ ਬਾਬਾ ਜੀ ਦਾ ਵੀ ਕਰਦੇ ਹਰ ਸਾਲ ਖਾਣਾ ਭਾਦੋਂ ਨੂੰ। ਤੇ ਹੁਣ ਜੋ ਵੀ ਮਾਤਾ ਦਾ ਲੰਗਰ ਧੂਮ ਧਾਮ ਨਾਲ ਚੱਲ ਰਿਹਾ, ਸਭ ਸੰਗਤ ਦਾ ਭਲਾ ਹੋ ਰਿਹਾ, ਸਭ ਸੰਗਤ ਦੀ ਮਨੋਕਾਮਨਾ ਪੂਰੀਆਂ ਹੋ ਰਹੀਆਂ। ਜੋ ਵੀ ਆਉਂਦਾ ਰਾਜੀ ਹੋ ਕੇ ਜਾਂਦਾ, ਜੋ ਵੀ ਇੱਕ ਮਨ ਤਨ ਹੋ ਕੇ ਸੇਵਾ ਪਾਉਂਦਾ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਆ। ਹਰ ਸਾਲ ਤਰ੍ਹਾਂ ਨਾਲ ਲੰਗਰ ਲਾਉਂਦੇ ਆ। ਤੇ ਹੁਣ ਬੱਚੀ ਦੀ ਜੋ ਵੀ ਕਿੰਨਾ ਚਿਰ ਹੋ ਗਿਆ ਸੇਵਾ ਬੱਚੀ ਦੇ ਹਾਲੇ ਘੱਟ ਹੁੰਦੀ ਆ, ਤੇ ਬੱਚੀ ਦੇ ਜੋ ਵੀ ਲੱਤਾਂ ਖੜੀਆਂ, ਤੇ ਹੁਣ ਮਾਤਾ ਦਾ ਕਿਰਪਾ ਨਾਲ ਸਾਰਾ ਲੰਗਰ ਲਾਤਾ, ਜੋ ਵੀ ਕੰਮ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਦਾ ਸਭ ਦਾ ਭਲਾ, ਸਭ ਦੇ ਮਨੋਰਥ ਪੂਰੇ ਹੁੰਦੇ, ਸਭ ਦੀਆਂ ਮੰਗਾਂ ਪੂਰੀਆਂ ਹੁੰਦੀਆਂ। ਉਹਦੇ ਦਰ ਤੇ ਕੋਈ ਖਾਲੀ ਨਹੀਂ ਜਾਂਦਾ ਹੈਗਾ। ਜੋ ਵੀ ਕੁਰਾਲੀ ਪੱਕੀ ਚੌਂਕੀ ਲੱਗਦੀ ਹੈ, ਆਪਣਾ ਸਾਰੀ ਸੰਗਤ ਦਾ ਮਨੋਕਾਮਨਾ ਪੂਰੀਆਂ ਹੁੰਦੀਆਂ, ਸਭ ਚੌਂਕੀ ਹੁੰਦੀ ਸਭ।
ਬਹੁਤ ਬਹੁਤ ਧੰਨਵਾਦ।
ਜੈਕਾਰਾ ਸ਼ੇਰਾਂ ਵਾਲੀ।
ਮੇਰੇ ਨਾਲ ਮੌਜੂਦ ਨੇ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਕਿ ਸੇਵਾਦਾਰ ਨੇ, ਇਸ ਲੰਗਰ ਦੇ ਵੱਡੇ ਸੇਵਾਦਾਰ ਨੇ। ਸੋ ਗੱਲਬਾਤ ਕਰਾਂਗੇ ਕੁਲਦੀਪ ਜੀ ਨਾਲ। ਸੋ ਕੁਲਦੀਪ ਜੀ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਮਾਤਾ।
ਕੀ ਕਹਿਣਾ ਚਾਹੋਗੇ?
ਜੈ ਮਾਤਾ।
ਸੋ ਜਿਹੜਾ ਲੰਗਰ ਹੈ ਇਹ ਕਿਸ ਦੀ ਯਾਦ ਨੂੰ ਸਮਰਪਿਤ ਹੈ?
ਇਹ ਮਾਂ ਨੈਣਾ ਦੇਵੀ ਚੱਲਦਾ ਹੈ, ਜੋ ਨੈਣਾ ਦੇਵੀ ਚੱਲਦਾ, ਸਾਉਣ ਦੇ ਚਾਲੇ ਹਰ ਸਾਲ ਮਾਤਾ ਰਾਣੀ ਦਾ ਚਾਲਾ ਆਉਂਦਾ ਹੈ, ਜੋ ਕਿ ਮਾਂ ਮਾਈ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਉਂਦੇ ਆ। ਹਰ ਸਾਲ ਹੋ ਗਏ ਲੰਗਰ ਲਗਾਉਂਦੇ ਨੂੰ।
ਸਾਲ ਦੇ ਵਿੱਚ ਕਿੰਨੀ ਵਾਰ ਲੰਗਰ ਹੈ ਜਿਹੜੇ ਲਾਏ ਜਾਂਦੇ ਆ?
ਮਾਤਾ ਦਾ ਲੰਗਰ ਹੀ ਸਾਉਣ ਦੇ ਚਾਲੇ 'ਚ ਲਾਇਆ ਜਾਂਦਾ ਜੀ, ਤਾਂ ਕਿ ਚੇਤਰੇ ਨਰਾਤੇ 'ਚ ਮਾਤਾ ਦਾ ਜਗਰਾਤਾ ਕਰਾਇਆ ਜਾਂਦਾ ਜੀ। ਤੇ ਸਾਰੀ ਸੰਗਤ ਦੇ ਧੂਮਧਾਮ ਨਾਲ ਕਰਾਇਆ ਜਾਂਦਾ ਜੀ, ਸੰਗਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਜੀ।
ਸੋ ਜਿਹੜੇ ਇਹ ਲੰਗਰ ਲੱਗਦੇ ਆ, ਇਹਨਾਂ ਲੰਗਰ ਵਾਸਤੇ ਜੋ ਸੀਧਾ ਏ, ਮਾਇਆ ਏ, ਉਹ ਸੰਗਤਾਂ ਵੱਲੋਂ ਮਿਲਦੀ ਹੈ ਜਾਂ ਆਪਣਾ ਪ੍ਰਬੰਧ ਕਰਦੇ ਆ?
ਸਾਰੀ ਸੰਗਤਾਂ ਵੱਲੋਂ ਪ੍ਰਬੰਧ ਹੁੰਦਾ ਜੀ। ਕੋਈ ਦਾਨ ਦੇ ਦਿੰਦਾ ਜੀ ਆਪਣਾ, ਜੋ ਸਰਦਾ ਨਾਲ ਜੀ ਆਪਣਾ ਦਾਨ ਦੇ ਦਿੰਦਾ। ਬਾਕੀ ਜੋ ਤਿਲ ਫੁੱਲ ਚੜ੍ਹਦਾ ਸਾਨੂੰ, ਜੋ ਸਾਨੂੰ ਮਾਤਾ ਸੇਵਾ ਲਈ ਉਹ ਅਸੀਂ ਕਰਦੇ ਹਾਂ। ਬਾਕੀ ਸੰਗਤ ਦੇ ਥਰੂ ਨਾਲ ਕੰਮ ਹੁੰਦਾ ਜੀ ਸਾਰਾ।
ਸੋ ਤੁਹਾਨੂੰ ਇਸ ਚੈਨਲ ਤੇ ਦੁਨੀਆ ਭਰ ਵਿੱਚ ਲੋਕ ਦੇਖ ਰਹੇ ਆ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਸੰਗਤਾਂ ਨੂੰ ਵੀ ਮਹਾਮਾਈ ਦੇ ਲੜ ਲੱਗੋ, ਮਹਾਮਾਈ ਸੇਵਾ ਕਰੋ। ਮਹਾਮਾਈ ਦੇ ਭੰਡਾਰੇ ਜੋ ਮਿਲਣਾ ਹੁਣ ਮਹਾਮਾਈ ਕੋਲ ਤੋਂ ਹੀ ਮਿਲਣਾ। ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਲੰਗਰਾਂ 'ਚ ਸੇਵਾ ਕਰੋ, ਉਹਨਾਂ ਦੀ ਜਿੱਥੇ ਲੰਗਰ ਚੱਲਦੇ ਆ, ਉੱਥੇ ਨੇਕ ਕਮਾਈ 'ਚ ਦਾਨ ਕਰੋ ਬਸ। ਤੇ ਮਹਾਮਾਈ ਤੁਹਾਨੂੰ ਤਰੱਕੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ, ਕੀ ਨਾਂ ਹੈ?
ਮੇਰਾ ਨਾਮ ਬਲਜੀਤ ਸਿੰਘ ਆ ਜੀ, ਮੈਂ ਰੋਪੜ ਤੋਂ ਆ।
ਬਲਜੀਤ ਸਿੰਘ, ਤੁਸੀਂ ਰੋਪੜ ਤੋਂ ਆ ਰਹੇ ਹੋ, ਕਿੰਨੀ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਭਾਜੀ, ਮੈਨੂੰ 15 ਕੁ ਸਾਲ ਹੋ ਗਏ ਬੀਬੀ ਨਾਲ ਉਰੇ ਸੇਵਾ ਕਰਦੇ ਨੂੰ।
ਠੀਕ ਹੈ।
ਤੇ 15 ਸਾਲ ਤੋਂ, ਮੇਰੇ ਤੋਂ ਪਹਿਲਾਂ ਲੰਗਰ ਲਗਾਉਂਦੇ ਮਾਤਾ ਜੀ ਦਾ ਇਹ। ਨੈਣਾ ਦੀ ਮਾਤਾ ਦਾ ਹਰ ਸਾਲ ਚਾਲਾ ਹੁੰਦਾ ਤੇ ਉਸ 'ਤੇ ਲੰਗਰ ਲਾਉਂਦੇ ਆ 3 ਦਿਨ ਦਾ। ਤੇ ਮਤਲਬ ਸਾਰੇ ਰਲ ਕੇ ਸੇਵਾ ਕਰਦੇ ਆ। ਜੋ ਸੰਗਤ ਆਪਣੀ ਸੇਵਾ ਪਾਉਂਦੀ ਆ, ਜੋ ਵੀ ਤਿਲ ਫੁੱਲ ਪਾਉਂਦੀ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ।
ਇਲੈਕਟ੍ਰੀਕਲ ਦਾ ਕੰਮ ਕਰਦੇ ਹੋ।
ਹਾਂਜੀ, ਹਾਂਜੀ।
ਸੋ ਜਦੋਂ ਤੁਸੀਂ ਲੰਗਰ ਲਾਉਂਦੇ ਆ, ਮਨ ਨੂੰ ਕਿੱਦਾਂ ਦਾ ਸਕੂਨ ਮਿਲਦਾ?
ਮਹਾਮਾਈ ਲੰਗਰ ਸੇਵਾ ਕਰਕੇ ਤਾਂ ਸਭ ਨੂੰ ਸਕੂਨ ਮਿਲਦਾ ਜੀ। ਤਾਂ ਸਾਨੂੰ ਵੀ ਮਿਲਦਾ ਜੀ। ਤਾਂ ਇਹ ਤੇ ਗੁਰੂਆਂ ਦੀ ਸੇਵਾ, ਗੁਰੂਆਂ ਪੀਰਾਂ ਸਾਰਿਆਂ ਦੀ ਸੇਵਾ ਕਰਨੀ ਚਾਹੀਦੀ ਆ। ਆਪਣੇ ਬੱਚਿਆਂ ਨੂੰ ਸਿਖਾਓ ਅੱਗੇ ਅੱਗੇ। ਅੱਗੇ ਬੱਚੇ ਗੁਰੂਆਂ ਨਾਲ ਜੁੜਦੇ ਨਹੀਂ ਹੈਗੇ, ਗੁਰੂਆਂ ਨਾਲ ਜੁੜਨਾ ਚਾਹੀਦਾ, ਆਪਣੇ ਧਰਮ ਬਾਰੇ ਦੱਸਣਾ ਚਾਹੀਦਾ ਸਾਰੇ ਗੁਰੂਆਂ।
ਪਰ ਨਾਲ ਦੀ ਨਾਲ ਕਿਰਤ ਵੀ ਹੈ, ਕਿਰਤ ਵੀ ਜ਼ਰੂਰੀ।
ਕੰਮ ਵੀ ਜ਼ਰੂਰੀ ਆ, ਹਰ ਜ਼ਰੂਰੀ ਆ। ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜੋ, ਕੰਮ ਵੱਲ ਲਾਓ, ਗਲਤ ਕੰਮਾਂ ਤੋਂ ਹਟਾਓ।
ਸੇਵਾ ਤੇ ਸਿਮਰਨ।
ਹਾਂ, ਸੇਵਾ ਤੇ ਸਿਮਰਨ, ਨਾਮ ਜਪੋ, ਬਾਣੀ ਪੜ੍ਹੋ, ਠੀਕ ਹੈ ਨਾ? ਸਾਰੇ ਕੰਮ ਹਰੇਕ ਨੂੰ ਰਲ ਕੇ ਕਰਨੇ ਚਾਹੀਦੇ ਆ।
ਸੋ ਤੁਹਾਨੂੰ ਇਸ ਚੈਨਲ ਤੇ ਸੰਗਤਾਂ ਦੇਖ ਰਹੀਆਂ, ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਿਣਾ ਵੀ ਗੁਰੂ ਨਾਲ ਜੁੜੋ, ਵੀ ਸਾਰਿਆਂ ਦਾ ਮਾਣ ਸਨਮਾਨ ਕਰੋ, ਸਭ ਨੂੰ ਆਪਣੇ ਬੜਿਆਂ ਦਾ ਸਤਿਕਾਰ ਕਰੋ ਤੇ ਜੋ ਵੀ ਆਪਣੀ ਸੇਵਾ 'ਚ ਲੱਗੇ ਰਹੋ ਬਸ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਸ਼ੁਕਰੀਆ।